ਸਾਰਗ ਮਹੱਲਾ ਪੰਜਵਾਂ, ਪੋਥੀ ਪਰਮੇਸ਼ਰ ਕਾ ਥਾਨ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਜਦੋਂ ਸ੍ਰੀ Guru_Nanak_Dev ਜੀ ਦੀ, ਗੁਰੂ ਅੰਗਦ ਸਾਹਿਬ ਜੀ ਦੀ, ਗੁਰੂ ਅਮਰਦਾਸ ਸਾਹਿਬ ਦੀ, ਗੁਰੂ ਰਾਮਦਾਸ ਸਾਹਿਬ ਦੀ ਬਾਣੀ, ਭਾਈ ਮੋਹਨ ਸਮਾਧੀ 'ਚ ਬੈਠਾ ਸੀ। ਇਹ ਮੋਹਨ ਜੀ ਭਾਈ ਗੁਰਦਾਸ ਜੀ ਕਹਿੰਦੇ ਜੀ ਮੈਂ ਲਿਆਉਣਾ, ਸਤਿਗੁਰਾਂ ਨੇ ਆਗਿਆ ਨਹੀਂ ਸੀ ਦਿੱਤੀ। ਭਾਈ ਗੁਰਦਾਸ ਜੀ ਗਏ, ਸਾਰੀ ਰਾਤ ਹਾਕਾਂ ਮਾਰਦੇ ਰਹੇ, ਮੋਹਨ ਸਮਾਧੀ ਨਾ ਖੋਲ੍ਹੀ। ਫਿਰ ਭਾਈ ਬੁੱਢਾ ਸਾਹਿਬ ਜੀ ਆਪ ਬੋਲ ਪਏ, ਕਹਿੰਦੇ ਜੀ ਮੈਂ ਜਾਂਦਾ, ਸਤਿਗੁਰਾਂ ਨੇ ਵੀ ਆਗਿਆ ਨਹੀਂ ਸੀ ਦਿੱਤੀ। ਫਿਰ ਭਾਈ ਬੁੱਢਾ ਸਾਹਿਬ ਜੀ ਗਏ। ਇਹ ਜਦੋਂ ਗਏ ਗੋਇੰਦਵਾਲ ਸਾਹਿਬ, ਭਾਈ ਮੋਹਨ ਨੂੰ ਹਾਕਾਂ ਮਾਰੀਆਂ ਤੇ ਮੋਹਨ ਨਾ ਬੋਲਿਆ। ਭਾਈ ਨੇ ਝਟਕਾ ਕੰਮ ਕੀਤਾ, ਉਹ ਤਖਤਿਆਂ ਦੀਆਂ ਚੀਥੀਆਂ ਲਾਹ ਕੇ ਅੰਦਰ ਜਾ ਵੜਿਆ। ਅੰਦਰ ਜਾ ਕੇ ਭਾਈ ਮੋਹਨ ਦੇ ਚਰਨਾਂ ਨੂੰ ਫੜ ਕੇ ਜਿਉਂ ਹਿਲਾਉਣ ਲੱਗਾ, ਕਦੇ ਇੱਧਰ ਨੂੰ ਕਰ ਦੇਵੇ, ਕਦੇ ਇੱਧਰ ਨੂੰ ਕਰ ਦੇਵੇ। ਉਹਨਾਂ ਚਿਰ ਨੂੰ ਭਾਈ ਮੋਹਰੀ ਨੂੰ ਪਤਾ ਲੱਗਾ ਵੀ ਬਾਬਾ ਬੁੱਢਾ ਸਾਹਿਬ ਆਏ ਹੈ, ਮੋਹਨ ਦੀ ਸਮਾਧੀ ਘੁਲਾਉਂਦੇ ਆ, ਉਹ ਖੋਲ੍ਹਦਾ ਨਹੀਂ। ਉਸ ਵੇਲੇ ਭਾਈ ਮੋਹਰੀ ਜੀ ਕਹਿਣ ਲੱਗੇ, ਬਾਬਾ ਜੀ ਤੁਸੀਂ ਬਜ਼ੁਰਗ ਹੋ, ਆਪ ਸਤਿਕਾਰਯੋਗ ਹੋ, ਇਹਨ ਮੋਹਨ ਮਸਤਾਨੇ ਨੂੰ ਕੋਈ ਬਚਨ ਨਹੀਂ ਦੇਖਣਾ ਨਹੀਂ ਵੀ ਇਹ ਬਜ਼ੁਰਗ ਹਨ ਕਿ ਗੁਰੂ ਨਾਨਕ ਸਾਹਿਬ ਤੋਂ ਭਰੋਸਾ ਆਏ ਹੈ ਵੀ ਇਹਨਾਂ ਦਾ ਸਤਿਕਾਰ ਰੱਖਾਂ, ਇਹਨਾਂ ਅੱਖਾਂ ਮੀਚੀਆਂ ਹੀ ਕੋਈ ਸਰਾਪ ਦੇ ਦੇਣਾ, ਆਪ ਹੀ ਉਹ ਨਾ ਕਰੋ। ਸੁਣ ਕੇ ਭਾਈ ਬੁੱਢਾ ਸਾਹਿਬ ਜੀ ਉਹਦੀ ਪ੍ਰਸੰਨਤਾ ਬਿਨਾਂ ਪੋਥੀਆਂ ਲਿਆ ਨਹੀਂ ਸਕੇ, ਮਹਾਰਾਜ ਕੋਲੇ ਆ ਗਏ। ਸਤਿਗੁਰੂ ਜੀ ਆਪਣੇ ਕਾਰਜ ਵਾਸਤੇ ਆਪ ਤਿਆਰ ਹੋ ਕੇ ਗਏ। ਜਦੋਂ ਗਏ ਉਸ ਵੇਲੇ ਫੂੜੀ ਤੋਂ ਬਗੈਰ, ਸਫ ਤੋਂ ਬਗੈਰ, ਆਸਣ ਤੋਂ ਬਗੈਰ, ਗਲੀਚੇ ਜਿਹੜੀ ਥੱਲੇ ਪੌੜੀਆਂ ਬਣੀਆਂ ਸੀ ਨਾ ਉੱਚੀਆਂ, ਉਹਨਾਂ ਦੇ ਥੱਲੇ ਮਹਾਰਾਜ ਸਾਹਿਬ ਬੈਠ ਕੇ ਤੰਬੂਰਾ ਲੈ ਕੇ ਸੱਚੇ ਪਾਤਸ਼ਾਹ ਜੀ ਨੇ Kirtan ਸ਼ੁਰੂ ਕੀਤਾ। ਆਸਾ ਆਪ ਜੀ ਨੇ ਉਸ ਵੇਲੇ ਗੌੜੀ ਦੇ ਛੰਦ ਉਚਾਰੇ, ਮੋਹਨ ਤੇਰੇ ਮੰਦਰ ਉੱਚੇ ਮੰਦਰ ਮਹਿਲ ਅਪਾਰਾ। ਇਹ ਪੌੜੀ ਜਦੋਂ ਲਾਈ, ਮੋਹਨ ਦੀ ਸਮਾਧੀ ਖੁੱਲ੍ਹ ਗਈ। ਜਦੋਂ ਸਮਾਧੀ ਖੁੱਲ੍ਹ ਗਈ, ਭਾਈ ਮੋਹਨ ਨੇ ਉਸ ਵਕਤ ਦਰੀਚੀ ਖੋਲ੍ਹ ਕੇ ਗੁਰੂ ਸਾਹਿਬ ਬੈਠੇ ਵੇਖੇ। ਕਹਿਣ ਲੱਗਾ, ਅੱਗੇ ਮਹਾਰਾਜ ਸਾਡੇ ਘਰ ਦੀ ਗੁਰਿਆਈ ਲੈ ਗਏ ਹੋ, ਹੁਣ ਸਾਨੂੰ ਇੱਥੇ ਤੁਸੀਂ ਬਸਣ ਨਹੀਂ ਦੇਣਾ ਚਾਹੁੰਦੇ, ਹੁਣ ਫੇਰ ਇਸੇ ਪ੍ਰਕਾਰ ਕਿੰਨਾ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਦਾ ਉਹ ਤਾਂ ਜਾਣਦਾ ਸੀ ਵੀ ਅਦਬ ਕਰਨਾ ਕਿ ਮਹਾਰਾਜ ਉਹ ਪਖੰਡ ਕਰਦੇ ਹੋ, ਤੁਸੀਂ ਗਲੀ 'ਚ ਬਹਿ ਗਏ ਹੋ ਆਸਣ ਤੋਂ ਬਿਨਾਂ, ਹੁਣ ਤੁਸੀਂ ਸਾਨੂੰ ਹੋਰ ਛਲਣ ਵਾਸਤੇ ਆਏ ਹੋ। ਸ੍ਰੀ ਗੁਰੂ ਸਾਹਿਬ ਜੀ ਨੇ ਉਸ ਵੇਲੇ ਪੌੜੀ ਲਾਈ, ਮੋਹਨ ਤੇਰੇ ਬਚਨ ਅਨੂਪ ਚਾਲ ਨਿਰਾਲੀ, ਮੋਹਨ ਤੂੰ ਮਾਨੇ ਏਕ ਜੀ ਅਵਰ ਸਭ ਰਾਲੀ। ਇਹ ਪੜ੍ਹਿਆ ਜਦੋਂ ਭਾਈ ਮੋਹਨ ਵੇ ਪ੍ਰੇਮ 'ਚ ਆ ਗਿਆ, ਰਹਿ ਨਾ ਸਕਿਆ, ਪੋਥੀਆਂ ਸਿਰ 'ਤੇ ਚੱਕੀਆਂ ਹੋਈਆਂ ਤੇ ਥੱਲੇ ਉਤਰਿਆ ਚੁਬਾਰੇ 'ਚੋਂ। ਉਤਰ ਕੇ ਆ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਮਹਾਰਾਜ ਤੀਜੀ ਪੌੜੀ ਉਸ ਵੇਲੇ ਲਾ ਰਹੇ ਸੀ, ਮੋਹਨ ਤੋਂ ਸੰਗਤ ਧਿਆਵੇ ਦਰਸ ਧਿਆਨਾ, ਇਸ ਪ੍ਰਕਾਰ ਦੀ ਜੋ ਪੌੜੀ ਲਾ ਰਹੇ ਸੀ, ਉਸ ਵੇਲੇ ਭਾਈ ਮੋਹਨ ਜੀ ਆ ਗਏ। ਕਹਿਣ ਲੱਗੇ, ਮਹਾਰਾਜ ਬੇਨਤੀ ਸੁਣੋ, ਮੈਂ ਪੋਥੀਆਂ ਤੁਹਾਨੂੰ ਦੇ ਦਿੰਦਾ, ਪਰ ਦਿਉ ਤਾਂ ਮੇਰੀ ਪਹਿਲਾਂ ਬਚਨ ਮੰਨ ਲਓ। ਮਹਾਰਾਜ ਕਹਿੰਦੇ, ਉਹ ਕੀ ਬਚਨ ਹੈ ਤੁਹਾਡਾ? ਕਹਿਣ ਲੱਗੇ, ਜੀ ਗੁਰੂ ਅਮਰਦਾਸ ਸਾਹਿਬ ਜੀ ਨੇ ਮੈਨੂੰ ਕਿਹਾ ਸੀ ਗੁਰੂ ਰਾਮਦਾਸ ਦੇ ਚਰਨੀ ਪਾਓ, ਤੇ ਮੈਂ ਨਹੀਂ ਪਿਆ। ਮਹਾਰਾਜ ਨੇ ਕਿਹਾ ਆਫਰ ਜੂ ਜਿਹੜਾ ਮਹਾਰਾਜ ਦੇ ਚਰਨੀ ਨਹੀਂ ਪਊਗਾ। ਮੈਂ ਉਸ ਵੇਲੇ ਆਫਰ ਗਿਆ, ਫਿਰ ਬੇਨਤੀ ਕੀਤੀ, ਗੁਰੂ ਸਾਹਿਬ ਜੋਤੀ ਜੋਤ ਸਮਾਏ, ਮੇਰੇ ਚਿੱਤ 'ਚ ਪ੍ਰਗਟ ਹੋ ਕੇ ਕਹਿਣ ਲੱਗੇ ਵੀ ਸਮਾਂ ਸੀ ਮੋਹਨ, ਉਦੋਂ ਤੂੰ ਬਚਨ ਨਹੀਂ ਮੰਨਿਆ, ਹੁਣ ਸਮਾਂ ਇਹ ਹੈ ਵੀ ਇਹਨਾਂ ਦੇ ਪੁੱਤਰ ਜਦੋਂ ਗੁਰੂ ਅਰਜਨ ਸਾਹਿਬ ਪੋਥੀਆਂ ਲੈਣ ਆਉਣਗੇ, ਬਾਣੀ ਸਾਂਭ ਕੇ ਰੱਖੀ, ਉਦੋਂ ਉਹਨਾਂ ਦੇ ਚਰਨੀ ਪਈ ਤੇ ਤੇਰਾ ਫਰੇਵਾ ਤਾਂ ਉਤਰੇਗਾ। ਇਹ ਸੁਣ ਕੇ ਭਾਈ ਮੋਹਨ ਜੀ ਨੇ ਉਸ ਵੇਲੇ ਕਿਹਾ ਕਿ ਮਹਾਰਾਜ ਗੁਰੂ ਅਮਰਦਾਸ ਜੀ ਨੇ ਬਚਨ ਕੀਤੇ ਸੀ, ਉਹ ਮੈਨੂੰ ਆਪਦੇ ਚਰਨੀ ਪਹਿਲਾਂ ਛੋਹ ਲੈਣ ਦਿਓ, ਫਿਰ ਮਹਾਰਾਜ ਮੈਂ ਬਾਣੀ ਦਿਆਂਗਾ। ਸੁਣ ਕੇ ਗੁਰੂ ਅਰਜਨ ਸਾਹਿਬ ਨੇ ਕਿਹਾ, ਤੁਸੀਂ ਬਜ਼ੁਰਗ ਹੋ, ਸਾਡੇ ਮਾਮੇ ਲੱਗਦੇ ਹੋ, ਤੁਸੀਂ ਵੱਡੇ ਹੀ ਹੋ, ਅੱਛਾ ਤੁਹਾਡੀ ਮਰਜ਼ੀ ਹੈ। ਇਉਂ ਕਹਿਣ ਤੋਂ ਮਹਾਰਾਜ ਸਾਹਿਬ ਦੇ ਚਰਨ ਪਕੜ ਲਏ ਮੋਹਨ ਜੀ ਨੇ। ਉਹ ਜਿਹੜਾ ਚਿੱਤ ਤਪਦਾ ਸੀ, ਭਾਵੇਂ ਯੋਗਾ ਅਭਿਆਸੀ ਸੀ, ਹਮ ਬ੍ਰਹਮ ਕਹਿੰਦਾ ਸੀ, ਪਰ ਚਿੱਤ ਸ਼ਾਂਤੀ ਨਹੀਂ ਸੀ ਆਉਂਦੀ। ਸਤਿਗੁਰੂ ਅਰਜਨ ਦੇਵ ਦੇ ਚਰਨਾਂ ਨੂੰ ਪਰਸ ਕੇ ਸਾਧ ਸੰਗਤ ਜੀ ਮਨ ਠੰਡਾ ਹੋ ਗਿਆ ਤੇ ਬਾਣੀ ਦੇ ਕੇ ਫਿਰ ਆਪਣੇ ਆਪ ਨੂੰ ਕਿਰਤ ਕਿਰਤ ਸਮਝਿਆ। ਇਉਂ ਪਹਿਲਾਂ ਕਾਰਨ ਬਣ ਗਿਆ ਸੀ ਭਾਈ ਗੁਰਦਾਸ ਨੂੰ ਨਾ ਬਾਣੀ ਮਿਲਣ ਦਾ, ਭਾਈ ਬੁੱਢੇ ਸਾਹਿਬ ਨੂੰ ਨਾ ਮਿਲਣ ਦਾ, ਕਿਉਂਕਿ ਗੁਰੂ ਸਾਹਿਬ ਆਪਣੀ ਬਾਣੀ ਨੂੰ ਆਪ ਹੀ ਲਿਆਉਣਾ ਸੀ, ਇਹ ਕਾਰਨ ਸੀ। ਇਹ ਇਸ ਕਰਕੇ ਸਮਾਧੀ ਨਹੀਂ ਉਹਨਾਂ ਦੀ ਘੁਲਾ ਸਕੇ। ਇਸ ਪ੍ਰਕਾਰ ਸਾਧ ਸੰਗਤ ਜੀ ਫਿਰ ਦਾਤੂ ਜੀ ਨੂੰ ਗੁਰੂ ਅਮਰਦਾਸ ਸਾਹਿਬ ਦੇ ਲੱਤ ਮਾਰੀ ਸੀ। ਜੋ ਖਡੂਰ ਸਾਹਿਬ ਮਹਾਰਾਜ ਆਏ, ਇਹ ਦਾਤੂ ਨੇ ਮਹਾਰਾਜ ਸਾਹਿਬ ਦੇ ਪੈਰੀਂ ਪਿਆ ਕੇ ਮਹਾਰਾਜ ਮੈਂ ਵੀ ਮਹਾਰਾਜ ਤੋਂ ਬਖਸ਼ਾਉਣ ਗਿਆ ਸੀ ਗੁਰੂ ਅਮਰਦਾਸ ਜੀ ਤੋਂ ਵੀ, ਮਹਾਰਾਜ ਮੇਥੋਂ ਲੱਤ ਵੱਜ ਗਈ ਆਪਦੇ ਚਰਨਾਂ ਤੇ, ਤੁਸੀਂ ਸੰਨ ਸਾਹਿਬ ਜਾ ਰਹੇ ਸੀ ਜਦੋਂ, ਮੈਨੂੰ ਬਖਸ਼ੋ। ਮਹਾਰਾਜ ਕਹਿੰਦੇ ਹੁਣ ਗੁਰੂ ਰਾਮਦਾਸ ਨੂੰ ਗੁਰਿਆਈ ਦੇ ਚੁੱਕੇ ਹਾਂ, ਅਸੀਂ ਹੁਣ ਜੋਤੀ ਜੋਤ ਸਮਾਉਣ ਲੱਗੇ ਹਾਂ, ਨਹੀਂ ਤਾਂ ਤੁਹਾਡਾ ਬਚਨ ਮੰਨ ਲੈਂਦੇ, ਸੇਵਾ ਕਰਦੇ ਕੋਈ ਨਾ ਕੋਈ। ਉਸ ਵੇਲੇ ਫਿਰ ਮਹਾਰਾਜ ਕਹਿਣ ਲੱਗੇ ਜਦੋਂ ਇਹਨਾਂ ਦੇ ਪੁੱਤਰ ਗੱਦੀ 'ਤੇ ਆਉਣਗੇ, ਬੈਠਣਗੇ, ਬਾਣੀ ਲੈ ਕੇ ਜਾਣਗੇ, ਉਹਨਾਂ ਦੇ ਹੱਥ ਲਾਉਣ ਨਾਲ ਤੁਹਾਡੀ ਲੱਤ ਦੀ ਪੀੜ ਹਟੇਗੀ। ਇਉਂ ਸਾਧ ਸੰਗਤ ਜੀ ਮਹਾਰਾਜ ਸਾਹਿਬ ਜਦੋਂ ਖਡੂਰ ਸਾਹਿਬ ਆਏ, ਭਾਈ ਦਾਤੂ ਰਾਧ ਰਿਹਾ ਸੀ, ਉਸ ਵੇਲੇ ਉਹ ਗੁਰੂ ਸਾਹਿਬ ਦੇ ਚਰਨੀ ਲਪਟਿਆ, ਮਹਾਰਾਜ ਨੇ ਉਹਦੀ ਪਿੰਜਣੀ ਨੂੰ ਹੱਥ ਲਾਇਆ ਤੇ ਉਹ ਸਾਰੀ ਪੀੜ ਮੇਟ ਦਿੱਤੀ ਸੀ। ਇਹ ਕੌਤਕ ਕਰਕੇ ਮਹਾਰਾਜ ਸਾਹਿਬ ਜਦੋਂ ਆਏ ਨਾ ਇੱਥੇ ਅੰਮ੍ਰਿਤਸਰ ਸਾਹਿਬ, Kirtan ਕਰਦੇ ਹੋਏ ਨੰਗੇ ਪੈਰੀ ਗੁਰੂ ਸਾਹਿਬ ਚੌਰ ਕਰਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੋਥੀਆਂ ਤੇ, ਸਿੱਖਾਂ ਨੇ ਕਿਹਾ ਕਿ ਮਹਾਰਾਜ ਪਾਲਕੀ 'ਚ ਸਵਾਰ ਹੋ ਜਾਓ। ਮਹਾਰਾਜ ਕਹਿੰਦੇ ਨਾ ਭਾਈ, ਚੌਹਾਂ ਪਾਤਸ਼ਾਹਾਂ ਦਾ ਸਰੂਪ ਹੈ, ਬਰਾਬਰ ਨਹੀਂ ਅਸੀਂ ਪਾਲਕੀ ਚੜ੍ਹਨਾ, ਮਹਾਰਾਜ ਹੋਰ ਪਾਲਕੀ ਲਿਆਉਂਦੇ ਆ। ਨਹੀਂ ਮਹਾਰਾਜ ਕਹਿੰਦੇ ਚੌਰ ਕਰਦੇ ਚੱਲਾਂਗੇ ਪੈਦਲ ਹੀ। ਜੋੜੇ ਤੋਂ ਬਗੈਰ ਗੁਰੂ ਸਾਹਿਬ ਨੰਗੇ ਚਰਨੀ ਇਉਂ Kirtan ਹੁੰਦਾ ਆਉਂਦਾ ਤੇ ਮਹਾਰਾਜ ਅੜਸੜ ਘਾਟ ਤੇ ਆ ਗਏ।
68 ਘਾਟ 'ਤੇ ਆ ਕੇ ਭਾਈ ਬੁੱਢੇ ਸਾਹਿਬ ਨੂੰ ਆਗਿਆ ਕੀਤੀ ਕਿ ਸਾਰੀ ਰਾਤ ਰੈਣ ਸਵਾਈ Kirtan ਕਰੋ ਇੱਥੇ ਬੈਠ ਕੇ, ਇਹ ਪੋਥੀ ਸਾਹਿਬ ਦੀ ਤਾਬਿਆ ਸੰਗਤ ਬੈਠੋ ਤੇ Kirtan ਕਰੋ। ਗੁਰੂ ਸਾਹਿਬ ਦਾ ਹੁਕਮ ਮੰਨ ਕੇ ਭਾਈ ਬੁੱਢਾ ਸਾਹਿਬ ਜੀ Kirtan ਕਰਦੇ ਰਹੇ। ਸਵੇਰੇ ਗੁਰੂ ਮਹਾਰਾਜ ਸਾਹਿਬ ਜੀ ਨੇ ਉਹ ਪੋਥੀ ਸਾਹਿਬਾਂ ਦੇ ਤਾਈਂ ਜੋ ਪ੍ਰਕਾਸ਼ ਕਰਕੇ ਵੇਖਿਆ 68 ਘਾਟ 'ਤੇ, ਉਸ ਵੇਲੇ ਮਹਾਰਾਜ ਸਾਹਿਬ ਨੇ ਇਹ ਬਾਣੀ ਦੀ ਮਹਿਮਾ 'ਤੇ ਸ਼ਬਦ ਉਚਾਰਿਆ ਹੈ। ਫਿਰ ਰਾਮਸਰ ਅਸਥਾਨ ਭਾਲ ਕੇ ਮਹਾਰਾਜ ਨੇ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਲਿਖਾਏ ਭਾਈ ਗੁਰਦਾਸ ਸਾਹਿਬ ਦੇ ਪਾਸੋਂ। ਫਿਰ ਮਹਾਰਾਜ ਜੀ ਨੇ 1661 ਬਿਕਰਮੀ ਨੂੰ ਭਾਦੋਂ ਸੁਦੀ ਏਕਮ ਨੂੰ, ਜਿਸ ਦਿਨ ਆਪ ਦਾ ਗੁਰਿਆਈ ਦਾ ਦਿਨ ਸੀ, ਉਸ ਦਿਨ ਹਰਿਮੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕੀਤੇ, ਇਹ ਮਰਜ਼ਾਦਾ ਕਾਇਮ ਕੀਤੀ। ਇਹ ਉਦੋਂ ਮਹਾਰਾਜ ਸਾਹਿਬ ਜੀ ਨੇ ਸ਼ਬਦ ਉਚਾਰਿਆ ਜਿਹੜਾ ਸਾਧ ਸੰਗਤ ਜੀ ਹੁਣ ਆਇਆ ਹੈ।
ਸਾਰਗ ਮਹੱਲਾ ਪੰਜਵਾ। ਪੋਥੀ ਪਰਮੇਸ਼ਰ ਕਾ ਥਾਨ।
ਇਹ ਪੋਥੀ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਚੌਹਾਂ ਗੁਰਾਂ ਦੀ ਬਾਣੀ ਹੈ, ਇਹ ਪਰਮੇਸ਼ਰ ਦੇ ਵਿੱਚ ਇੱਜ਼ਤ ਕਰਨ ਵਾਲੀ ਜਿਹੜੀ ਹੈ, ਇਹ ਗੁਰੂ ਮਹਾਰਾਜ ਦੀ ਬਾਣੀ ਚੌਹਾਂ ਸਤਿਗੁਰਾਂ ਦੀ ਪੋਥੀ ਸਾਹਿਬ ਸੀ ਨਾ ਪਹਿਲਾਂ ਨਾਮ। ਸ੍ਰੀ Guru_Gobind_Singh ਸਾਹਿਬ ਜੀ ਨੇ ਜਦੋਂ ਦਸਵੇਂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਰਚੇ ਹੈ, ਨੌਵੇਂ ਪਾਤਸ਼ਾਹ ਦੀ ਬਾਣੀ ਸੰਪੂਰਨ ਕੀਤੀ ਹੈ, ਫਿਰ ਹਜ਼ੂਰ ਸਾਹਿਬ ਜਾ ਕੇ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰੱਖ ਕਰਕੇ Guru_Gobind_Singh ਸਾਹਿਬ ਨੇ ਗੁਰਤਾ ਗੱਦੀ ਦੇ ਕੇ ਅਰਪ ਕੇ ਪੰਜ ਪਰਕੰਮਿਆਂ ਕਰਕੇ ਪੰਜਾਂ ਸਿੰਘਾਂ ਨੂੰ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜ੍ਹੇ ਕਰਕੇ ਉਸ ਵੇਲੇ ਬਚਨ ਕੀਤੇ ਸੀ, ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਿਓ ਚਾਹੇ ਖੋਜ ਸ਼ਬਦ ਮੈਂ ਲੈ। ਇਹ ਵਾਕ ਕਹੇ ਸਨ। ਭਾਈ ਸਮੇਰ ਸਿੰਘ ਜੀ ਨੇ ਗੁਰਬਿਲਾਸ ਜਿਹੜਾ ਰਚਿਆ ਦਸਮ ਪਾਤਸ਼ਾਹ ਦਾ, ਉਹਦੇ 'ਚ ਰਹਿਤਨਾਮਾ ਲਿਖਿਆ, ਇੱਕ ਤੀਜਾ ਦੋਹਰਾ ਲਿਖਿਆ, ਗੁਰੂ ਖਾਲਸਾ ਮਾਨਿਓ ਪ੍ਰਗਟ ਹਮਾਰੀ ਦੇਹ, ਜਾਂ ਕਾ ਹਿਰਦਾ ਸੋਧਾ ਖੋਜ ਇਨੀ ਮੋਲੇ। ਉਹ ਨਾਲ ਉਹਨਾਂ ਨੇ ਦੋਹਰਾ ਰਹਿਤਨਾਮਾ ਭਾਈ ਸਮੇਰ ਸਿੰਘ ਜੀ ਦਾ ਪਟਨੇ ਸਾਹਿਬ ਦੇ ਗ੍ਰੰਥੀ ਹੋਏ ਆ, ਉਹਨਾਂ ਨੇ ਲਿਖਿਆ। ਉੱਥੋਂ ਇਹ ਸੰਗਤਾਂ ਜਾਂ ਕਾ ਹਿਰਦਾ ਸੁੱਧ ਹੋਇਆ ਖੋਜ ਸ਼ਬਦ ਮੇਲੇ ਕਹਿਣ ਲੱਗ ਅੱਧੀ ਤੁਕ ਤਾਂ ਉਸ ਰਹਿਤਨਾਮੇ ਦੀ ਹੈ ਜਿਹੜਾ ਦਸਮ ਪਾਤਸ਼ਾਹ ਨੂੰ ਗੁਰਿਆਈ ਦੇਣ ਵੇਲੇ ਹਜ਼ੂਰ ਸਾਹਿਬ ਹੁਕਮਨਾਮਾ ਹੈ, ਉਹਦੇ 'ਚੋਂ ਲਿਖਿਆ ਜਾਂ ਜੋ ਪ੍ਰਭ ਕੋ ਮਿਲਿਓ ਚਾਹੇ ਖੋਜ ਸ਼ਬਦ ਮੇਲੇ। ਇਸ ਪ੍ਰਕਾਰ ਬਚਨ ਕੀਤੇ ਹੈ ਸਾਧ ਸੰਗਤ ਜੀ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰੂ ਦਸਮ ਪਾਤਸ਼ਾਹ ਨਾਮ ਰੱਖਿਆ, ਪਹਿਲਾਂ ਪੋਥੀ ਸਾਹਿਬ ਸੀ ਬਾਣੀ ਦਾ ਨਾਮ।
ਪੋਥੀ ਪਰਮੇਸ਼ਰ ਕਾ ਥਾਨ।
ਹੇ ਭਾਈ, ਇਹ ਪੋਥੀ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਚੌਹਾਂ ਸਤਿਗੁਰਾਂ ਦੀ, ਇਹ ਪਰਮੇਸ਼ਰ ਦੀ ਪ੍ਰਾਪਤੀ ਦਾ ਥਾਂ ਹੈ। ਇਹ ਮਹਾਰਾਜ ਸਾਹਿਬ ਦਾ ਸਥਾਨ ਹੈ ਜਿੱਥੇ ਗੁਰੂ ਮਹਾਰਾਜ ਦੀਆਂ ਪੋਥੀਆਂ ਬਾਣੀ ਹੈ, ਉਹ ਪਰਮੇਸ਼ਰ ਦੇ ਇਸਤਤੀ ਵਾਲਾ ਥਾਂ ਹੈ। ਪੋਥੀ ਪਰਮੇਸ਼ਰ ਦੇ ਸਰੂਪ ਦੀ ਗਿਆਨ ਦੀ ਪ੍ਰਾਪਤੀ ਦਾ ਪ੍ਰਤੀਪਾਦਕ ਪ੍ਰਤੀਪਾਦ ਭਾਵ ਸੰਬੰਧ ਹੋਣੇ ਕਰਕੇ ਇਹ ਸਥਾਨ ਹੈ। ਗੁਰੂ ਗ੍ਰੰਥ ਸਾਹਿਬ ਜੀ ਜਨਾਇਕ ਹੈ ਤੇ ਬ੍ਰਹਮ ਜਾਣਨੇ ਯੋਗ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਪੋਥੀ ਸਾਹਿਬ ਜੋ ਬਾਣੀ ਹੈ, ਮਨ ਦੇ ਤਾਈਂ ਇਹ ਭਗਤੀ ਦੀ ਹਰ ਵਕਤ ਪੰਡ ਦੇ ਵਿੱਚ ਟਿਕਾਉਣ ਵਾਲੀ ਪੋਥੀ ਸਾਹਿਬ ਜੋ ਬਾਣੀ ਹੈ, ਇਹ ਪਰਮੇਸ਼ਰ ਦਾ ਸਰੂਪ ਰੂਪੀ ਥਾਂ ਦੀ ਪ੍ਰਾਪਤੀ ਕਰਨ ਵਾਲਾ ਸਥਾਨ ਹੈ ਮਹਾਰਾਜ ਸਾਹਿਬ ਦਾ।
ਸਾਧ ਸੰਗ ਗਾਵਹਿ ਗੁਣ ਗੋਬਿੰਦ,
ਸੰਗਤਾਂ ਮਿਲ ਕਰਕੇ ਗੋਬਿੰਦ ਦੇ ਗੁਣਾਂ ਨੂੰ ਗਾਇਆ ਕਰਨਗੀਆਂ
ਪੂਰਨ ਬ੍ਰਹਮ ਗਿਆਨ।
ਅਤੇ ਉਹਨਾਂ ਨੂੰ ਪੂਰਨ ਬ੍ਰਹਮ ਦਾ ਗਿਆਨ ਹੋਵੇਗਾ ਜੋ ਬਾਣੀ ਦੇ ਆਸਰੇ ਗੋਬਿੰਦ ਦੇ ਗੁਣ ਸੰਗਤ 'ਚ ਮਿਲ ਕੇ ਗਾਇਆ ਕਰਨਗੇ।
ਰਹਾਉ। ਸਾਧਕ ਸਿੱਧ ਸਗਲ ਮੁਨ ਲੋਚਹਿ,
ਇਹ ਐਸੀ ਦਾਤ ਹੈ ਬਾਣੀ 'ਚ ਜਿਹੜੀ ਦਿੱਤੀ ਹੈ, ਸਾਧਕ ਸਾਧਨਾ ਕਰਨ ਵਾਲੇ ਜਿਹੜੇ ਹੈ, ਸਿੱਧ 84 ਜਿਹੜੇ ਸ਼ਕਤੀਆਂ ਵਾਲੇ ਹੈ, ਸਿੱਧੀਆਂ ਵਾਲੇ ਤੇ ਮੁਨੀ ਮਨਨਸ਼ੀਲ ਮਹਾਤਮਾ ਸਾਰੇ ਜਿਸ ਵਾਹਿਗੁਰੂ ਨੂੰ ਲੋਚਦੇ ਹੈ, ਚਾਹੁੰਦੇ ਹੈ।
ਬਿਰਲੇ ਲਾਗੈ ਧਿਆਨ।
ਕਿਸੇ ਕਿਸੇ ਬਿਰਲੇ ਪੁਰਖ ਦਾ ਹੀ ਭਾਈ ਮਹਾਰਾਜ ਧਿਆਨ ਲੱਗਦਾ ਹੈ,
ਜਿਸਹਿ ਕਿਰਪਾਲ ਹੋਏ ਮੇਰਾ ਸੁਆਮੀ,
ਜਿਨ੍ਹਾਂ ਦੇ ਉੱਤੇ ਮੇਰਾ ਵਾਹਿਗੁਰੂ ਆਪ ਕਿਰਪਾਲੂ ਹੁੰਦਾ ਹੈ, ਉਹਨਾਂ ਦਾ ਕਾਰਜ ਸਾਰਾ Gurbani ਨਾਲ ਪੂਰਨ ਹੋ ਜਾਂਦਾ ਹੈ।
ਪੂਰਨ ਤਾ ਕੋ ਕਾਮ। ਜਾ ਕੈ ਹਿਰਦੈ ਵਸੈ ਭੈ ਭੰਜਨ,
ਜਿਨ੍ਹਾਂ ਦੇ ਹਿਰਦੇ ਜੰਮਣ ਮਰਨ ਦੇ ਭੈ ਨੂੰ ਭੰਨਣ ਵਾਲਾ ਪਰਮੇਸ਼ਰ ਵਸ ਜਾਂਦਾ ਹੈ,
ਤਿਸ ਜਾਣੈ ਸਗਲ ਜਹਾਨ।
ਉਹਨੂੰ ਭਾਈ ਸਾਰਾ ਸੰਸਾਰ ਹੀ ਜਾਣਨ ਲੱਗ ਜਾਂਦਾ, ਲੁਕੇ ਛਿਪੇ ਨਹੀਂ ਰਹਿੰਦੇ ਉਹ ਮਹਾਤਮਾ।
ਖਿਨ ਮਹਿ ਬਿਸਰ ਨਹੀਂ ਮੇਰੇ ਕਰਤੇ ਕਰਤੇ,
ਹੇ ਮੇਰੇ ਕਰਤਾ ਪੁਰਖ,
ਇਹੋ ਨਾਨਕ ਮੰਗੈ। ਖਿਨ ਪਲ ਬਿਸਰ ਨਹੀਂ ਮੇਰੇ ਕਰਤੇ,
ਹੇ ਮੇਰੇ ਕਰਤਾ ਪੁਰਖ, ਪਲ ਵਿੱਚੋਂ ਖਿੰਨ ਜਿੰਨਾ ਚਿਰ ਪਲ ਸਾਧ ਸੰਗਤ ਜੀ ਅੱਖ 15 ਵਾਰੀ ਫਰਕੀਏ ਤੇ ਇੱਕ ਵਿਸਵਾ ਹੁੰਦਾ ਹੈ, ਤੇ 15 ਵਿਸਵਿਆਂ ਦਾ ਇਸ 30 ਵਿਸਵਿਆਂ ਦਾ ਇੱਕ ਚਸਾ ਹੁੰਦਾ ਹੈ, ਤੇ 60 ਇਸ ਪ੍ਰਕਾਰ ਸਾਧ ਸੰਗਤ ਜੀ ਚਸਿਆਂ ਦਾ ਇੱਕ ਪਲ ਹੁੰਦਾ ਹੈ। 60 ਪਲਾਂ ਦੀ ਇਸ ਪ੍ਰਕਾਰ ਅੱਗੇ ਘੜੀ ਹੁੰਦੀ ਹੈ। ਇਸ ਪ੍ਰਕਾਰ 15 ਵਿਸਵਿਆਂ ਦਾ ਚਸਾ ਤੇ 30 ਵਿਸਵਿਆਂ ਦਾ ਇਹ ਚਸਾ ਪਲ ਹੁੰਦਾ ਹੈ। ਇਸ ਪ੍ਰਕਾਰ ਇੰਨਾ ਪਲਕ ਜਿਹੜਾ ਸਮਾਂ ਹੈ ਨਾ, ਇਹਦੇ ਵਿੱਚੋਂ ਖਿਣ ਸ਼ਬਦ ਘੱਟ ਸ਼ਬਦ ਕਿਹਾ ਦੋ ਖਿਣ ਗੁਜ਼ਰ ਜਾਂਦੇ ਹਨ। ਇਉਂ ਖਿਣ ਮਾਤਰ ਵੀ ਮਾਰਾ ਪਲ ਜਿੰਨੇ ਚਿਰ ਚੋਂ, ਹੇ ਸੁਖਾਂ ਦੇ ਸਮੁੰਦਰ ਖਿਣ,
ਖਿਨ ਪਲ ਬਿਸਰ ਨਹੀਂ ਮੇਰੇ ਕਰਤੇ,
ਹੇ ਮੇਰੇ ਕਰਤਾ ਪੁਰਖ ਜੀ, ਪਲਕ ਜਿੰਨੇ ਸਮੇਂ ਚੋਂ ਖਿਣ ਜਿੰਨਾ ਚਿਰ ਵੀ ਵਿਸਰੋ ਨਾ ਆਪ।
ਇਹੋ ਨਾਨਕ ਮੰਗੈ ਦਾਨ।
ਸਤਿਗੁਰੂ ਸਾਹਿਬ ਕਹਿੰਦੇ ਆਪਦੇ ਪਾਸੋਂ ਦਾਨ ਮੰਗਦੇ ਹਾਂ।
ਸਾਰਗ ਮਹੱਲਾ ਪੰਜਵਾ। ਬੂਠਾ ਸਰਬ ਥਾਈ ਮੇਹੁ,
ਸਾਧ ਸੰਗਤ ਜੀ, ਵਰਖਾ ਦੀ ਰੁੱਤ ਵੇਲੇ ਔੜ ਲੱਗ ਗਈ ਸੀ। ਸੰਗਤਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ ਵਰਖਾ ਹੋਵੇ, ਤਾਂ ਗੁਰੂ ਮਹਾਰਾਜ ਸਾਹਿਬ ਜੀ ਦੇ ਬਚਨ ਦੇ ਨਾਲ ਵਰਖਾ ਬਹੁਤ ਸਾਰੀ ਹੋ ਗਈ। ਵਰਖਾ ਹੋਣ ਤੋਂ ਸੰਗਤਾਂ 'ਚ ਬੜੀ ਖੁਸ਼ੀ ਹੋਈ। ਗੁਰੂ ਮਹਾਰਾਜ ਸਾਹਿਬ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਗਟ ਹੋ ਕੇ ਸੰਸਾਰ 'ਚ ਨਾਮ ਦੀ ਵਰਖਾ ਕਰਨ ਦੀ ਮਹਿਮਾ ਕਹਿੰਦੇ ਹੋਏ ਇਸ ਪ੍ਰਕਾਰ ਕਹਿੰਦੇ ਹਨ।
ਬੂਠਾ ਸਰਬ ਥਾਈ ਮੇਹੁ।
ਹੇ ਭਾਈ, ਸਤਿਗੁਰੂ ਨਾਨਕ ਰੂਪ ਹੋ ਕੇ ਮੇਹ ਬੱਦਲ ਦੀ ਨਿਆਈ ਸਾਰਿਆਂ ਥਾਵਾਂ 'ਚ ਵਸੇ ਹਨ। ਸਭ ਨਵਾਂ ਖੰਡਾਂ 'ਚ ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ, ਬੱਦਲ ਦੀ ਨਿਆਈ ਵਰਖਾ ਨਾਮ ਦੀ ਕੀਤੀ ਹੈ।
ਆਨੰਦ ਮੰਗਲ ਗਾਓ ਹਰ ਜਸ,
ਹੇ ਭਾਈ, ਆਨੰਦ ਸਰੂਪ ਜੋ ਪਰਮੇਸ਼ਵਰ ਹੈ, ਉਹਦੇ ਜਸ ਦੇ ਤਾਈਂ ਹਰੀ ਦੇ ਨੂੰ ਮੰਗਲਾਂ 'ਚ ਪਾ ਕੇ ਗਾਉਣਾ ਕਰੋ।
ਪੂਰਨ ਪ੍ਰਗਟਿਓ ਨੇਹੁ।
ਇਹ ਪੂਰਨ ਪ੍ਰੇਮ ਉਹਨਾਂ ਦੇ ਅੰਦਰ ਪ੍ਰਗਟ ਹੋ ਗਿਆ ਜਿਨ੍ਹਾਂ ਨੇ ਗਾਉਣਾ ਕੀਤਾ ਹੈ।
ਰਹਾਉ। ਚਾਰ ਕੁੰਟ ਦਹਿ ਦਿਸ ਜਲ ਨਿਧ,
ਜਿਵੇਂ ਚਾਰ ਕੁੰਟਾਂ ਵਿੱਚ ਪਾਣੀ ਵਰਖਾ ਦੇ ਹੋਣੇ ਕਰਕੇ ਹੋ ਜਾਂਦਾ ਹੈ, ਇਸੇ ਪ੍ਰਕਾਰ ਜਲ ਦਾ ਸਮੁੰਦਰ ਜੋ ਪਰਮੇਸ਼ਰ ਹੈ, ਪੰਜਾਂ ਤੱਤਾਂ ਦਾ ਆਸਰਾ ਰੂਪ, ਜਲ ਚੇਤਨ ਸਰੂਪ ਜੋ ਸਾਰਾ ਨਿਧ ਖਜ਼ਾਨਾ ਰੂਪ ਹੈ, ਚਾਰ ਕੁੰਟਾਂ 'ਚ ਉੱਤਰ ਦੱਖਣ ਪੂਰਬ ਪੱਛਮ ਵਿੱਚ ਦਸੋਂ ਦਿਸ਼ਾ ਦੇ ਵਿੱਚ ਉਹ ਪੂਰਨ ਹੈ ਅਤੇ ਚਾਰ ਖਾਣੀਆਂ 'ਚ ਵੀ ਪੂਰਨ ਹੈ। ਦਸੇ ਇੰਦਰੀਆਂ ਦੇ ਦਿਸ ਤਰਫ ਵੀ ਉਹ ਦਸੋਂ ਦਿਸ਼ਾ 'ਚ ਪੂਰਨ ਹੈ। ਉਹ ਜਲ ਦਾ ਸਮੁੰਦਰ ਦੀ ਨਿਆਈ ਪਰਮੇਸ਼ਰ ਜੋ ਚੇਤਨ ਬ੍ਰਹਮ ਹੈ, ਸਾਰਿਆਂ ਦਾ ਆਧਾਰ ਰੂਪ, ਖਜ਼ਾਨਾ ਰੂਪ।
ਊਨ ਥਾਉ ਨਾ ਕੇਹੋ।
ਉਸ ਬ੍ਰਹਮ ਚੇਤਨ ਤੋਂ ਬਿਨਾਂ ਊਨ ਖਾਲੀ ਥਾਂ ਕੇ ਕੋਈ ਵੀ ਨਹੀਂ ਹੈ।
ਕਿਰਪਾ ਨਿਧ ਗੋਬਿੰਦ ਪੂਰਨ,
ਉਹ ਕਿਰਪਾ ਦਾ ਸਮੁੰਦਰ ਹੈ, ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਹੈ, ਸਾਰਿਆਂ ਨੂੰ ਪੂਰਨ ਕਰਨ ਵਾਲਾ, ਪੂਰਨ ਕਰਨ ਵਾਲਾ ਹੈ।
ਜੀ ਦਾਨ ਸਭ ਦੇਹੁ।
ਸਾਰਿਆਂ ਜੀਆਂ ਨੂੰ ਰੋਜੀ ਦਾ ਦਾਨ, ਚੇਤਨ ਸੱਤਾ ਦਾ ਦਾਨ, ਪ੍ਰਾਣਾਂ ਦਾ ਦਾਨ ਦੇਣ ਵਾਲਾ ਹੈ।
ਸਤ ਸਤ ਹਰ ਸਤ ਸੁਆਮੀ,
ਹੇ ਭਾਈ, ਸਤ ਸਰੂਪ ਪਿੱਛੇ ਵੀ ਹਰੀ ਸੁਆਮੀ ਸੀ, ਹੁਣ ਵੀ ਹਰੀ ਸਤ ਸਰੂਪ ਹੈ, ਅੱਗੇ ਨੂੰ ਵੀ ਸਤ ਸਰੂਪ ਹੋਵੇਗਾ।
ਸਤ ਸਾਧ ਸੰਗੇ ਹੋ।
ਉਹਦੇ ਜਿਹੜੇ ਸੰਤ ਹਨ, ਉਹਨਾਂ ਦੀ ਸੰਗਤ ਕਰਨ ਵਾਲੇ ਵੀ ਸਤ ਸਰੂਪ ਹੀ ਹੋ ਜਾਂਦੇ, ਉਲਟ ਕੇ ਉਹ ਜੰਮਣ ਮਰਨ ਤੋਂ ਬਾਹਰੇ ਹੋ ਜਾਂਦੇ ਹਨ, ਪਰਉਪਕਾਰੀ ਜੱਗ ਵਿੱਚ ਆਏ। ਇਉਂ ਸਤਯੁਗ 'ਚ ਵੀ ਸਤ ਸਰੂਪ ਸੀ ਪਰਮੇਸ਼ਰ, ਤ੍ਰੇਤੇ 'ਚ ਵੀ ਸਤ ਸਰੂਪ ਸੀ ਅਤੇ ਹਰੀ ਦੁਆਪਰ 'ਚ ਵੀ ਸਤ ਸਰੂਪ ਸੀ। ਸੰਤ ਮਹਾਤਮਾ ਹੁਣ ਵੀ ਉਹ ਸਤ ਸਰੂਪ ਵਿੱਚ ਮਿਲ ਕੇ ਸਤ ਸਰੂਪ ਹੀ ਹਨ।
ਸਤ ਸਾਧ ਸੰਗੇ ਹੋ।
ਸਤ ਮਹਾਤਮਾ ਜਿਹੜੇ ਸੰਗਤ ਕਰਨ ਵਾਲੇ ਹੈ ਸ੍ਰੇਸ਼ਟ, ਉਹ ਵੀ ਸਤ ਸਰੂਪ ਹੀ ਹਨ।
ਸਤ ਤੇ ਜਨ ਜਿਨ ਪ੍ਰਤੀਤ ਉਪਜੀ,
ਸਤ ਉਹ ਜਗਿਆਸੂ ਜਨ ਹੋਣਗੇ ਜਿਨ੍ਹਾਂ ਨੂੰ ਭਰੋਸਾ ਪੈਦਾ ਹੋ ਗਿਆ ਹੈ।
ਨਾਨਕ ਨਹਿ ਪਰਮੇਹੁ।
ਸਤਿਗੁਰੂ ਜੀ ਕਹਿੰਦੇ ਜੂਨਾਂ 'ਚ ਨਹੀਂ ਭਾਈ ਭਰਮਣਗੇ, ਮੁਕਤ ਹੋ ਜਾਣਗੇ।
ਸਾਰਗ ਮਹੱਲਾ ਪੰਜਵਾ। ਗੋਬਿੰਦ ਜੀਉ ਤੂੰ ਮੇਰੇ ਪ੍ਰਾਨ ਆਧਾਰ,
ਹੇ ਗੋਬਿੰਦ ਪਰਮੇਸ਼ਵਰ ਜੀ, ਤੁਸੀਂ ਸਾਡੇ ਪ੍ਰਾਣਾਂ ਦਾ ਆਸਰਾ ਰੂਪ ਹੋ।
ਸਾਜਨ ਮੀਤ ਸਹਾਈ ਤੁਮ ਹੀ,
ਮਾਤਾ ਦੇ ਗਰਭ ਦੇ ਸੱਜਣ ਹੋ ਤੁਸੀਂ, ਐਸ ਲੋਕ ਦੇ ਮਿੱਤਰ ਹੋ, ਪਰਲੋਕ 'ਚ ਸਹਾਇਤਾ ਕਰਨ ਵਾਲੇ ਆਪ ਹੀ ਹੋ।
ਤੂੰ ਮੇਰੋ ਪਰਵਾਰ।
ਤੁਸੀਂ ਮਹਾਰਾਜ ਸਾਡਾ ਪਰਿਵਾਰ ਹੈ, ਗਿਆਨ ਰੂਪੀ ਪੁੱਤਰ ਵੀ ਤੂੰ ਹੈ, ਸਾਡਾ ਸਤ ਸੰਤੋਖ ਦਇਆ ਧਰਮ ਪਰਿਵਾਰ ਹੈ।
ਰਹਾਉ। ਕਰ ਮਸਤਕ ਧਾਰਿਓ ਮੇਰੇ ਮਾਥੈ,
ਸਾਡੇ ਮੱਥੇ ਤੇ ਮਹਾਰਾਜ ਕਿਰਪਾ ਰੂਪੀ ਹੱਥ ਰੱਖਣਾ ਕੀਤਾ ਹੈ ਅੰਤঃਕਰਨ 'ਚ।
ਸਾਧ ਸੰਗ ਗੁਣ ਗਾਏ।
ਮੇਰੇ ਮਾਥਾ ਮਸਤਕ ਨਾਉ ਸਿਰੋਮਣੀ ਜੋ ਆਪ ਕਾ ਹੱਥ ਹੈ, ਉਹ ਸਾਡੇ ਅੰਤःਕਰਨ ਰੂਪੀ ਮੱਥੇ 'ਚ ਕਿਰਪਾ ਭਰਿਆ ਹੋਇਆ ਰੱਖਣਾ ਕੀਤਾ ਹੈ।
ਸਾਧ ਸੰਗ ਗੁਣ ਗਾਏ।
ਸਾਧ ਸੰਗਤ 'ਚ ਮਿਲ ਕੇ ਤਾਂਹੀਏ ਮਹਾਰਾਜ ਆਪਦੇ ਗੁਣਾਂ ਨੂੰ ਗਾਇਆ ਹੈ।
ਤੁਮਰੀ ਕਿਰਪਾ ਤੇ
ਮਸਤਕ ਦੇ ਮਾਥਾ ਦੋ ਸ਼ਬਦ ਹੈ, ਮਸਤਕ ਸਿਰੋਮਣੀ ਕਰਨਾ।
ਸਾਧ ਸੰਗ ਗੁਣ ਗਾਏ।
ਸਾਧ ਸੰਗਤ 'ਚ ਮਿਲ ਕਰਕੇ ਆਪਦੇ ਗੁਣਾਂ ਨੂੰ ਗਾਉਣਾ ਕੀਤਾ ਹੈ। ਸਾਡੇ ਮੱਥੇ ਤੇ ਵੀ ਹੱਥ ਰੱਖਿਆ ਹੈ, ਅੰਤःਕਰਨ 'ਚ ਵੀ ਕਿਰਪਾ ਦਾ ਹੱਥ ਰੱਖਿਆ ਹੈ, ਤਾਂ ਸਾਧ ਸੰਗਤ 'ਚ ਗੁਣ ਗਾਏ ਹਨ।
ਤੁਮਰੀ ਕਿਰਪਾ ਤੇ ਸਭ ਫਲ ਪਾਏ।
ਤੁਹਾਡੀ ਕਿਰਪਾ ਕਰਕੇ ਧਰਮ ਅਰਥ ਕਾਮ ਮੋਖ ਸਾਰੇ ਹੀ ਫਲ ਪਾ ਲਏ ਹਨ।
ਰਸਕ RAM ਨਾਮ ਧਿਆਏ।
ਰਸਕ ਰਸੀਏ ਹੋ ਕੇ ਹੇ ਰਾਮ ਆਪਦੇ ਨਾਮ ਨੂੰ ਧਿਆਉਣਾ ਕੀਤਾ।
ਅਬ ਚਲ ਨੀਵ ਧਰਾਈ ਸਤਿਗੁਰ।
ਸਤਿਗੁਰੂ ਨਾਨਕ ਦੇਵ ਜੀ ਨੂੰ ਭਗਤੀ ਦੀ, ਗੁਰਸਿੱਖੀ ਦੀ ਇਹ ਅਚੱਲ ਨਿਉ ਰਖਾਤੀ ਹੈ ਬ੍ਰਹਮ ਵਿਦਿਆ ਦੀ।
ਕਬਹੂ ਡੋਲਤ ਨਾਹੀ।
ਕਦੇ ਵੀ ਮਨ ਡੋਲਦਾ ਨਹੀਂ, ਅਚੱਲ ਐਸੀ ਭਗਤੀ ਦੀ ਨਿਉ ਰਖਾਈ ਹੈ।
ਗੁਰੂ ਨਾਨਕ ਜਬ ਭਏ ਦਇਆਰਾ।
ਜਦੋਂ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਿਆਲੂ ਹੋਏ,
ਸਰਬ ਸੁਖਾ ਨਿਧ ਪਾਹੀ।
ਸਾਰਿਆਂ ਸੁੱਖਾਂ ਦੇ ਖਜ਼ਾਨੇ ਨੂੰ ਪਰਮੇਸ਼ਰ ਦੀ ਪ੍ਰਾਪਤੀ ਨੂੰ ਪਾ ਲਿਆ ਹੈ।
ਸਾਰਗ ਮਹੱਲਾ ਪੰਜਵਾ। ਨਿਵਹੀ ਨਾਮ ਕੀ ਸਚ ਖੇਪ।
ਹੇ ਸਤਸੰਗੀਓ, ਪਰਮੇਸ਼ਰ ਦੇ ਸੱਚੇ ਨਾਮ ਦੀ ਜਿਹੜੀ ਖੇਪ ਪੂੰਜੀ ਹੈ, ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਪਾਸੋਂ ਪ੍ਰਾਪਤ ਕੀਤੀ ਹੈ, ਉਹ ਸਿਰ ਤੋਂ ਨਿਵੇਗੀ, ਪੂਰੀ ਪਵੇਗੀ, ਉਹਨਾਂ ਦੀ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ।
ਲਾਭ ਹਰ ਗੁਣ ਗਾਏ ਨਿਧ ਧਨ।
ਹੇ ਭਾਈ, ਲਾਭ ਇਹ ਹੋਵੇਗਾ ਹਰੀ ਦੇ ਗੁਣਾਂ ਨੂੰ ਗਾ ਕੇ ਨਾਮ ਰੂਪੀ ਧਨ ਦੇ ਖਜ਼ਾਨੇ ਬਣ ਜਾਓਗੇ ਤੁਸੀਂ।
ਬਿਖੈ ਮਾਹਿ ਅਲੇਪ।
ਵਿਸ਼ਿਆਂ ਦੇ ਤੁਸੀਂ ਨਿਰਲੇਪ ਰਹਿ ਸਕੋਗੇ। ਜਿਸ ਪ੍ਰਕਾਰ ਸਾਧ ਕਵਲ ਪਾਣੀ 'ਚ ਰਹਿੰਦਾ, ਐ ਪਦਾਰਥਾਂ 'ਚ ਨਿਰਲੇਪ ਰਹੋਗੇ ਤੁਸੀਂ।
ਰਹਾਉ ਜੀ ਜੰਤ ਸਗਲ ਸੰਤੋਖੇ।
ਇਹ ਜੀਵ ਮਾਤਰ ਜਿੰਨੇ ਸਾਰਿਆਂ ਨੂੰ ਸੰਤੋਖ ਹੋ ਜਾਏਗਾ ਤੁਹਾਡੇ ਦਰਸ਼ਨ ਕਰਕੇ।
ਆਪਣਾ ਪ੍ਰਭ ਧਿਆਏ।
ਆਪਣੇ ਪ੍ਰਭੂ ਨੂੰ ਜੋ ਧਿਆਉਣਾ ਕਰੋਗੇ, ਧਿਆਇਆ ਜਿਨ੍ਹਾਂ ਨੇ ਧਿਆਏ, ਲਾਮ ਪੜਿਆ ਕਰੋ।
ਸਿਆਰੀ ਆਪਣਾ ਪ੍ਰਭ ਧਿਆਏ।
ਔਰ ਕੁਛ ਆਪਣੇ ਪ੍ਰਭੂ ਨੂੰ ਧਿਆਉਣੇ ਕਰਕੇ
ਰਤਨ ਜਨਮ ਅਪਾਰ ਜੀਤਿਓ।
ਰਤਨ ਦੀ ਨਿਆਈ ਅਮੋਲਕ ਜਨਮ ਜੋ ਪਾਰਾਵਾਰ ਤੋਂ ਰਹਿਤ ਇਹਨੂੰ ਜਿੱਤ ਲਿਆ ਹੈ।
ਬਹੁੜ ਜੋਨ ਨਾ ਪਾਏ।
ਮੁੜ ਕੇ ਫਿਰ ਜੂਨਾਂ 'ਚ ਨਹੀਂ ਪਾਏ ਜਾਵਾਂਗੇ।
ਸਾਰ ਭਏ ਕਿਰਪਾਲ ਦਇਆਲ ਗੋਬਿੰਦ।
ਜੋ ਪਿੱਛੇ ਵੀ ਕਿਰਪਾ ਕਰਨ ਵਾਲੇ ਸਨ, ਹੁਣ ਉਹ ਦਿਆਲੂ ਹੋਏ ਗੋਬਿੰਦ ਜੀ।
ਭਇਆ ਸਾਧੂ ਸੰਗ।
ਮਹਾਤਮਾ ਦਾ ਸਤਸੰਗਤ ਪ੍ਰਾਪਤ ਹੋਇਆ ਹੈ।
ਹਰ ਚਰਨ ਰਾਸ ਨਾਨਕ ਪਾਈ।
ਸਤਿਗੁਰੂ ਜੀ ਕਹਿੰਦੇ ਹਰੀ ਦੇ ਚਰਨਾਂ ਕਮਲਾਂ ਦੀ ਸਰਧਾ ਰੂਪੀ ਰਾਸ ਪੂੰਜੀ ਇਹ ਪਾਉਣਾ ਕੀਤੀ ਹੈ।
ਲੱਗਾ ਪ੍ਰਭ ਸਿਉ ਰੰਗ।
ਵਾਹਿਗੁਰੂ ਦੇ ਨਾਲ ਰੰਗ ਪ੍ਰੇਮ ਲੱਗ ਗਿਆ ਹੈ।
ਸਾਰਗ ਮਹੱਲਾ ਪੰਜਵਾ। ਮਾਈ ਰੀ ਪੇਖ ਰਹੀ ਬਿਸਮਾਦ।
ਹੇ ਮਾਤਾ ਪਿਤਾ ਰੂਪ ਸੰਤ ਜਨੋ, ਦੇਖ ਕਰਕੇ ਰੀ ਸਖੀ ਮੇਰਾ ਚਿੱਤ ਬਸਮਾਦ ਅਚਰਜ ਹੋ ਰਿਹਾ, ਅਚਰਜ ਰੂਪ ਨੂੰ ਵੇਖ ਕੇ।
ਅਨਹਦ ਧੁਨੀ ਮੇਰਾ ਮਨ ਮੋਹਿਓ।
ਹੱਦ ਤੋਂ ਰਹਿਤ ਇੱਕ ਰਸ ਸ਼ਬਦ ਦੀ ਜਿਹੜੀ ਧੁਨੀ ਪ੍ਰਗਟ ਹੋਈ ਹੈ ਜਪਾ ਜਾਪ ਦੀ, ਉਸ ਸਾਡਾ ਮਨ ਮੋਹਿਤ ਹੋ ਗਿਆ ਹੈ।
ਅਚਰਜ ਤਾ ਕੇ ਸਵਾਦ।
ਉਸ ਨਾਮ ਦੇ ਰਸ ਦੇ ਅਚਰਜ ਰਸ ਹੈ, ਸਵਾਦ ਹੈ, ਉਹ ਸਵਾਦ ਦੇ ਬਰਾਬਰ ਨਾ ਖਾਣ ਦਾ, ਨਾ ਪੀਣ ਦਾ, ਨਾ ਪਹਿਨਣ ਦਾ, ਨਾ ਭੋਗਣ ਦਾ ਕੋਈ ਰਸ ਨਹੀਂ ਹੈ।
ਰਹਾਉ। ਮਾਤ ਪਿਤਾ ਬੰਧਪ ਹੈ ਸੋਈ।
ਸਾਡਾ ਮਾਤਾ ਵੀ, ਪਿਤਾ ਵੀ, ਸੰਬੰਧੀ ਵੀ ਉਹ ਪਰਮੇਸ਼ਵਰ ਹੀ ਹੈ ਆਪ।
ਮਨ ਹਰ ਕੋ ਅਹਿਲਾਦ।
ਸਾਡਾ ਮਨ ਹਰੀ ਦੇ ਆਨੰਦ ਕਰਕੇ ਹਿਲਾਲ ਆਨੰਦ ਹੋਇਆ ਹੈ।
ਸਾਧ ਸੰਗ ਗਾਏ ਗੁਣ ਗੋਬਿੰਦ।
ਸਾਧ ਸੰਗਤ 'ਚ ਮਿਲ ਕੇ ਗੋਬਿੰਦ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ।
ਬਿਨਸਿਓ ਸਭ ਪਰਮਾਦ।
ਜਿਹੜਾ ਪ੍ਰਮਾਦ ਹੰਕਾਰ ਸੀ ਉਹ ਵੀ ਨਾਸ ਹੋ ਗਿਆ। ਪ੍ਰਮਾਦ ਜਿਹੜਾ ਦੁੱਖ ਸੀ ਉਹ ਵੀ ਨਾਸ ਹੋ ਗਿਆ। ਪ੍ਰਮਾਦ ਪਰਮਸ਼ੇਸ਼ ਕਰਕੇ ਮਦ ਸੀ, ਹੰਕਾਰ ਸੀ ਜਿਹੜਾ ਅਗਿਆਨ ਕਰਕੇ ਪਰਮਾਦਤਾਈ ਜਿਹੜੀ ਗਾਫਲਤਾਈ ਸੀ ਇਹ ਵੀ ਨਾਸ ਹੋ ਗਈ ਹੈ।
ਡੋਰੀ ਲਪਟ ਰਹੀ ਚਰਨਹਿ ਸੰਗ।
ਮਹਾਰਾਜ ਦੇ ਚਰਨਾਂ ਨਾਲ ਸਾਡੀ ਡੋਰੀ ਬਿਰਤੀ ਲਪਟ ਰਹੀ ਲੱਗ ਰਹੀ ਹੈ।
ਭ੍ਰਮ ਭੈ ਸਗਲੇ ਖਾਦ।
ਭਰਮ ਤੇ ਭੈ ਸਾਰੇ ਖਾਧੇ ਗਏ, ਨਾਸ ਹੋ ਗਏ।
ਏਕ ਆਧਾਰ ਨਾਨਕ ਜਨ ਕੀਆ।
ਸਤਿਗੁਰੂ ਜੀ ਕਹਿੰਦੇ ਨੇ ਇੱਕ ਵਾਹਿਗੁਰੂ ਦੇ ਨਾਮ ਦਾ ਜਿਹਨਾਂ ਨੇ ਆਸਰਾ ਕੀਤਾ ਹੈ,
ਬਹੁਰ ਨਾ ਜੋਨ ਪਰਮਾਦ।
ਫੇਰ ਮੁੜ ਕੇ ਜੂਨਾਂ 'ਚ ਨਹੀਂ ਭਰਮਣਾ ਪਵੇਗਾ।